ਹਰਮਨਜੀਤ ਸਿੰਘ ਆ ਕੁੰਡੀ ਤੇ ਇੱਕ ਗੁਰਪ੍ਰੀਤ ਕੌਰ ਆ ਕੁੜੀ ਗੋਪੀ, ਇਹ ਦੋਵੇਂ ਰਸੂਲਪੁਰ ਕਲਰ ਦੇ ਰਹਿਣ ਵਾਲੇ ਨੇ। ਇਹਨਾਂ ਨੂੰ 25 ਤਰੀਕ ਨੂੰ ਅਸੀਂ ਨਾਕਾਬੰਦੀ ਕਰਕੇ ਤੇ 40 ਖੂਹ ਤੋਂ ਗ੍ਰਿਫਤਾਰ ਕੀਤਾ ਸੀਗਾ। ਇਹ ਮੋਟਰਸਾਈਕਲ ਤੇ ਆ ਰਹੇ ਸੀਗੇ ਤੇ ਜਿਹੜਾ ਹਰਮਨ ਕੁੰਡੀ ਆ, ਉਹਦੇ ਕੋਲੋਂ 50 ਗ੍ਰਾਮ ਹੈਰੋਨ ਤੇ 2200 ਰੁਪਈਆ ਡਰੱਗ ਮਨੀ ਬਰਾਮਦ ਹੋਈ ਸੀ। ਜਿਹੜੀ ਲੜਕੀ ਗੋਪੀ ਆ, ਉਹਦੇ ਕੋਲੋਂ 20 ਗ੍ਰਾਮ ਹੈਰੋਨ ਤੇ 800 ਰੁਪਈਆ ਡਰੱਗ ਮਨੀ ਬਰਾਮਦ ਹੋਈ ਸੀ। ਇਹ ਜਿਹੜਾ ਲੜਕੀ ਆ ਗੋਪੀ, ਇਹਦੇ ਘਰ ਵਾਲੇ ਤੇ 10-12 ਮੁਕੱਦਮੇ ਦਰਜ ਨੇ ਰਾਜਾ ਜੀ। ਉਹ ਕਾਫੀ ਸਮੇਂ ਤੋਂ ਕੰਮ ਕਰ ਰਿਹਾ ਤੇ ਇਹ ਵੀ ਲੜਕੀ ਜਿਹੜੀ ਉਹਦੇ ਆੜ ਵਿੱਚ ਹੀ ਨਸ਼ਾ ਵੇਚਣ ਦਾ ਕੰਮ ਕਰਦੀ ਸੀ। ਇਹ ਜੀ ਇਹਦੇ ਘਰ ਵਾਲਾ ਕਰਦਾ, ਉਹ ਤੋਂ ਫੜਿਆ ਜਾਊ ਤੇ ਫਿਰ ਪਤਾ ਲੱਗੂ ਵੀ ਕਿੱਥੋਂ ਲੈ ਕੇ ਆਉਂਦਾ। ਹੋਰ ਇਹੋ ਪੁੱਛ ਕੇ ਵੀ ਨਸ਼ੇ ਵੇਚਣ ਦੇ ਆਦੀ ਨੇ ਤੇ ਛੋਟੇ ਲੈਵਲ ਤੇ ਨਸ਼ੇ ਵੇਚਦੇ ਨੇ ਤੇ ਰਸੂਲਪੁਰ ਕਲਰ 'ਚ ਹੀ ਰਹਿ ਕੇ ਲਾਗੇ ਤੁਰ ਫਿਰ ਕੇ ਮੋਟਰਸਾਈਕਲ ਤੇ ਸਕੂਟਰ ਤੇ ਨਸ਼ੇ ਵੇਚਦੇ।
ਸਰ।
ਇਹ ਜੀ ਮੁਖਬਰੀ ਆਧਾਰ ਤੇ ਇੱਕ ਰਾਤ ਨੂੰ ਕਾਬੂ ਕੀਤਾ। ਇਹ ਜੀ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਸੀਪੀ ਵੱਲੋਂ ਸਖਤ ਹਦਾਇਤਾਂ ਨੇ ਵੀ ਜਾਂ ਤੇ ਨਸ਼ਾ ਛੱਡ ਦਿਓ ਜਾਂ ਫਿਰ ਪੰਜਾਬ ਛੱਡ ਦਿਓ।
ਸਰ।
ਜਿਹੜਾ ਲੜਕੀ ਆ, ਇਹਦੇ ਘਰ ਵਾਲੇ ਤੇ 10-12 ਮੁਕੱਦਮੇ ਦਰਜ ਨੇ ਪਹਿਲਾਂ ਹੀ, ਉਹ ਐਨਡੀਪੀਐਸ ਤੇ ਦਰਜ ਨੇ ਤੇ ਇਹਨਾਂ ਦਾ ਬੈਕਗ੍ਰਾਉਂਡ ਮਾੜਾ ਹੀ ਹੈ।
ਸਰ।
ਦੋ।